ਸਵਾਗਤ ਹੈ ਦੋਸਤੋ ਤੁਹਾਡਾ ਸਾਡੇ YouTube channel traveller ਸਰਦਾਰਸ ਤੇ। ਤਾਂ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਚਹਿਲ ਭਾਈਚਾਰੇ ਦੇ ਪਵਿੱਤਰ ਅਸਥਾਨ ਬਾਬਾ ਜੋਗੀ ਪੀਰ ਜੀ ਗੁਰਦੁਆਰਾ ਸਾਹਿਬ, ਜੋ ਕਿ ਢੈਪੀ ਵਿਖੇ ਸਥਿਤ ਹੈ। ਢੈਪੀ ਇੱਕ ਛੋਟਾ ਜਿਹਾ ਪਿੰਡ ਹੈ ਜੋ ਕਿ ਫਰੀਦਕੋਟ ਜ਼ਿਲ੍ਹੇ ਵਿੱਚ ਕੋਟਕਪੂਰਾ ਤਹਿਸੀਲ ਦੇ ਨਾਲ ਲੱਗਦਾ ਹੈ। ਤਾਂ ਆਜੋ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਇਸ ਅਸਥਾਨ ਦੇ ਅਤੇ ਬਾਬਾ ਜੋਗੀ ਪੀਰ ਜੀ ਦੇ ਇਤਿਹਾਸ ਬਾਰੇ ਵੀ ਕੁਝ ਗੱਲਾਂ ਸਰਵਣ ਕਰਾਵਾਂਗੇ। ਇਹ ਗੁਰਦੁਆਰਾ ਸਾਹਿਬ ਦੀ ਲੰਗਰ ਹਾਲ ਦੀ ਇਮਾਰਤ ਹੈ ਜੋ ਕਿ ਪਿਛਲੇ ਕੁਝ ਕੁ ਸਾਲਾਂ ਦੌਰਾਨ ਹੀ ਬਣਾਈ ਗਈ ਹੈ। ਸੋ ਇੱਥੇ ਇੱਕ ਪੁਰਾਤਨ ਕਰੀਰ ਦਾ ਦਰਖਤ ਵੀ ਲੱਗਾ ਹੋਇਆ ਹੈ। ਕਰੀਰ ਦੇ ਦਰਖਤ ਦੀ ਇੱਕ ਖੂਬੀ ਹੈ ਦੋਸਤੋ, ਇਹ ਦਰਖਤ ਹੁਣ ਪੰਜਾਬ 'ਚੋਂ ਤਕਰੀਬਨ ਅਲੋਪ ਹੀ ਹੁੰਦਾ ਜਾ ਰਿਹਾ ਹੈ, ਪਰ ਇਸ ਤੋਂ ਬਣੀ ਲੱਕੜ ਨੂੰ ਕਦੇ ਸਿਉਂਕ ਨਹੀਂ ਲੱਗਦੀ ਹੈ। ਸੋ ਦੋਸਤੋ, ਬਾਬਾ ਜੋਗੀ ਪੀਰ ਜੀ ਦਾ ਜਨਮ ਅੱਜ ਤੋਂ 700-800 ਸਾਲ ਪਹਿਲਾਂ ਦਾ 12ਵੀਂ ਜਾਂ 13ਵੀਂ ਸਦੀ ਦਾ ਹੋਇਆ ਮੰਨਿਆ ਜਾਂਦਾ ਹੈ। ਆਪ ਜੀ ਦੇ ਵਡੇਰੇ ਚਹਿਲ ਵੰਸ਼ ਦੇ ਰਾਜਪੂਤਾਂ ਨਾਲ ਸੰਬੰਧ ਰੱਖਦੇ ਸਨ, ਜੋ ਕਿ ਰਾਜਸਥਾਨ ਦੇ ਨਗੌਰ ਜ਼ਿਲ੍ਹੇ ਦੇ ਵਿੱਚ ਰਾਜ ਕਰਿਆ ਕਰਦੇ ਸਨ। ਇੱਕ ਦਿਨ ਆਪ ਜੀ ਦੇ ਪਿਤਾ ਦੇ ਵੱਡੇ ਭਰਾ ਨੇ ਆਪ ਦੇ ਪਿਤਾ ਨੂੰ ਰਾਜ ਦੇ ਵਿੱਚੋਂ ਕੁਝ ਹਿੱਸਾ ਨਾ ਦਿੱਤਾ, ਤਾਂ ਉਹ ਉਦਾਸ ਹੋ ਕੇ ਇੱਕ ਫਕੀਰ ਦੇ ਡੇਰੇ ਪਹੁੰਚਦੇ ਹਨ। ਜਦ ਡੇਰੇ ਪਹੁੰਚ ਕੇ ਉਸ ਫਕੀਰ ਨੂੰ ਆਪਣੀ ਵਿਥਿਆ ਸੁਣਾਉਂਦੇ ਹਨ, ਤਾਂ ਫਕੀਰ ਉੱਥੇ ਕੁਝ ਪਰੀਆਂ ਇਸ਼ਨਾਨ ਕਰਨ ਆਈਆਂ ਸਨ। ਉਹਨਾਂ ਵਿੱਚੋਂ ਇੱਕ ਨੂੰ ਵਿਜੇਪਾਲ, ਜੋ ਕਿ ਬਾਬਾ ਜੋਗੀ ਪੀਰ ਜੀ ਦੇ ਪਿਤਾ ਜੀ ਸਨ, ਉਹਨਾਂ ਨਾਲ ਵਿਆਹ ਕਰਵਾਉਣ ਲਈ ਕਹਿੰਦਾ ਹੈ। ਉਸ ਪਰੀ ਤੋਂ ਫਕੀਰ ਦਾ ਆਖਿਆ ਮੋੜਿਆ ਨਾ ਗਿਆ ਤੇ ਉਹ ਵਿਜੇਪਾਲ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਹੋ ਗਈ। ਕਹਿੰਦੇ ਹਨ ਕਿ ਉਸੇ ਪਰੀ ਦੇ ਵਿੱਚ ਕੁੱਖ ਵਿੱਚੋਂ ਬਾਬਾ ਜੋਗੀ ਪੀਰ ਜੀ ਨੇ ਜਨਮ ਲਿਆ। ਛੋਟੇ ਹੁੰਦੇ ਹੀ ਆਪ ਜੀ ਅਲੌਕਿਕ ਕਰਾਮਾਤਾਂ ਕਰਦੇ ਹੋਏ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਸਤਿਕਾਰਤ ਅਤੇ ਪੂਜਣਯੋਗ ਹੋ ਗਏ ਸਨ। ਆਪ ਜੀ ਘੋੜ ਸਵਾਰੀ ਦਾ ਸ਼ੌਂਕ ਸੀ ਤੇ ਸ਼ਸਤਰ ਵਿੱਦਿਆ ਵੀ ਬੜੇ ਮਾਣ ਨਾਲ ਕਰਿਆ ਕਰਦੇ ਸਨ। ਇੱਕ ਦਿਨ ਤੈਮੂਰ ਲੰਗ, ਜੋ ਕਿ ਤੁਰਕ ਸੀ, ਦਿੱਲੀ ਜਿੱਤਦਾ ਹੋਇਆ ਜਦ ਰਾਜਸਥਾਨ ਆਪ ਜੀ ਦੇ ਇਲਾਕਿਆਂ ਨੂੰ ਜਿੱਤਣ ਲਈ ਤੁਰਦਾ ਹੈ, ਤਾਂ ਆਪ ਜੀ ਆਪਣੀ ਸੈਨਾ ਇਕੱਠੀ ਕਰਕੇ ਉਸ ਨਾਲ ਬੜੀ ਬਹਾਦਰੀ ਨਾਲ ਜੂਝਦੇ ਹੋਏ ਉਸ ਦੇ ਕਈ ਸਿਪਾਹੀ ਮੌਤ ਦੀ ਘਾਟ ਉਤਾਰ ਕੇ ਅੰਤ ਆਪ ਵੀ ਸ਼ਹੀਦੀ ਦਾ ਜਾਮ ਪੀ ਲੈਂਦੇ ਹਨ।
ਤਾਂ ਇਸ ਤੋਂ ਬਾਅਦ ਚਹਿਲ ਵੰਸ਼ ਦੇ ਲੋਕਾਂ ਵਿੱਚ ਆਪ ਜੀ ਦਾ ਨਾਮ ਬਹੁਤ ਸਤਿਕਾਰਿਤ ਅਤੇ ਪੂਜਣਯੋਗ ਹੋ ਗਿਆ। ਇਹ ਸੀ ਇਤਿਹਾਸ ਬਾਬਾ ਜੋਗੀ ਪੀਰ ਜੀ ਦਾ। ਆਪ ਜੀ ਜਦ ਵੀ ਇਸ ਸਥਾਨ ਤੇ ਆਓ ਤਾਂ ਆਪ ਜੀ ਇਸ ਇਤਿਹਾਸ ਨੂੰ ਦੇਖ ਸਕਦੇ ਹੋ, ਪੜ੍ਹ ਸਕਦੇ ਹੋ ਤੇ ਇਸ ਸਥਾਨ ਦੇ ਦਰਸ਼ਨ ਕਰ ਸਕਦੇ ਹੋ। ਕਿਹਾ ਜਾਂਦਾ ਹੈ ਕਿ ਇਸ ਸਥਾਨ ਤੇ ਜੋ ਵੀ ਦਿਲ ਵਿੱਚ ਸ਼ਰਧਾ ਲੈ ਕੇ ਆਉਂਦਾ ਹੈ, ਉਸ ਦੀ ਹਰ ਮੰਨਤ, ਉਸ ਦੀ ਹਰ ਅਰਦਾਸ ਪੂਰੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਥਾਨ ਤੇ ਇਲਾਕੇ ਦੀਆਂ ਸੰਗਤਾਂ ਨੇ ਬੜੇ ਹੀ ਸ਼ਰਧਾ ਅਤੇ ਪਿਆਰ ਪੂਰਵਕ ਇੱਕ ਬਹੁਤ ਹੀ ਸੁੰਦਰ ਦਰਬਾਰ ਸਾਹਿਬ ਦੀ ਉਸਾਰੀ ਵੀ ਕਰਵਾਈ ਗਈ ਹੈ, ਜਿਸ ਦੇ ਅੰਦਰ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।